ਦੁਨੀਆ ਦੀ ਸਭ ਤੋਂ ਵਧੀਆ ਮੰਨੀ ਜਾਣ ਵਾਲੀ ਏਅਰਲਾਈਨ Qatar Airways ਵੱਲੋਂ ਆਪਣੀਆਂ ਦੋਹਾ ਟੋਰਾਂਟੋ ਉਡਾਨਾਂ ਦੀ ਗਿਣਤੀ 'ਚ ਵਾਧਾ ਕੀਤਾ ਜਾ ਰਿਹਾ ਹੈ। ਅਕਤੂਬਰ ਦੇ ਅਖੀਰ ਤੋਂ ਦੋਹਾ ਟੋਰਾਂਟੋ ਉਡਾਨ ਰੋਜ਼ਾਨਾ ਆਪਰੇਟ ਹੋਏਗੀ। ਇਹ ਕਨੈਕਸ਼ਨ ਬੜਾ ਹੀ ਸੁਖਾਲਾ, ਅੰਮ੍ਰਿਤਸਰ ਦੋਹਾ, ਦੋਹਾ ਤੋਂ ਟੋਰਾਂਟੋ। ਅੰਮ੍ਰਿਤਸਰ ਤੋਂ ਟੋਰਾਂਟੋ ਸਿਰਫ ਉੱਨੀ ਤੋਂ ਇੱਕੀ ਘੰਟਿਆਂ 'ਚ ਸਿੱਧਾ, ਦਿੱਲੀ ਜਾਣ ਦੀ ਲੋੜ ਨਹੀਂ। ਹਫਤੇ 'ਚ ਸੱਤ ਦਿਨ ਅੰਮ੍ਰਿਤਸਰ ਦੋਹਾ ਆਪਰੇਟ ਹੁੰਦੀ ਹੈ ਤੇ ਹੁਣ ਦੋਹਾ ਟੋਰਾਂਟੋ ਵੀ ਜਿਹੜੀ ਫਲਾਈਟ ਹੈ, ਉਹ ਰੋਜ਼ਾਨਾ ਆਪਰੇਟ ਹੋਏਗੀ। ਨਿਓਜ਼ ਏਅਰਲਾਈਨ ਦੇ ਬੰਦ ਹੋਣ ਤੋਂ ਬਾਅਦ ਇਹ ਇੱਕ ਰਿਲੀਫ ਹੈ ਕਿ ਜੇਕਰ ਅਸੀਂ ਦਿੱਲੀ ਨਹੀਂ ਜਾਣਾ ਜਾਂ ਦਿੱਲੀ ਰਾਹੀਂ ਨਹੀਂ ਜਾਣਾ ਜਾਂ ਦਿੱਲੀ ਤੋਂ ਨਹੀਂ ਜਾਣਾ, ਤੇ ਅੰਮ੍ਰਿਤਸਰ ਤੋਂ ਕਿਵੇਂ ਸਿੱਧਾ ਜਾਇਆ ਜਾ ਸਕਦਾ ਹੈ? ਉਹ ਹੈ ਅੰਮ੍ਰਿਤਸਰ ਦੋਹਾ, ਦੋਹਾ ਮੌਂਟਰੀਅਲ ਤੇ ਅੰਮ੍ਰਿਤਸਰ ਦੋਹਾ, ਦੋਹਾ ਟੋਰਾਂਟੋ, ਵਨ ਸਟਾਪ। ਤੇ ਇਸੇ ਤਰ੍ਹਾਂ ਟੋਰਾਂਟੋ ਤੋਂ ਵੀ ਦੋਹਾ ਰਾਹੀਂ ਅਸੀਂ ਸਿੱਧਾ ਅੰਮ੍ਰਿਤਸਰ ਪਹੁੰਚ ਸਕਦੇ ਹਾਂ। ਦਿੱਲੀ ਸਮਾਨ ਲੈ ਕੇ ਜਾਂ ਇਮੀਗ੍ਰੇਸ਼ਨ ਜਾਂ ਹੋਰ ਖੱਜਲ ਖੁਆਰੀ ਨਹੀਂ ਹੋਏਗੀ। ਜ਼ਰੂਰ Qatar Airways ਦੇ ਫੇਅਰ ਜਿਹੜੇ ਨੇ, ਉਹ ਡੈਫੀਨਿਟਲੀ ਕਾਫੀ ਜਾਣੇ ਸਾਨੂੰ ਫਲਾਈ ਅੰਮ੍ਰਿਤਸਰ ਨੂੰ ਲਿਖਦੇ ਨੇ, ਇਨੀਸ਼ੀਏਟਿਵ ਨੂੰ, ਕਿ Qatar Airways ਦੇ ਟਿਕਟ ਮਹਿੰਗੀ ਹੁੰਦੀ ਹੈ, ਫਲਾਈਟਸ ਵਾਧਾ ਕਰਵਾਓ। ਫਲਾਈਟਸ ਵਾਧਾ ਹਵਾਈ ਸਮਝੌਤਿਆਂ ਕਰਕੇ ਨਹੀਂ ਹੋ ਪਾ ਰਿਹਾ। ਕੈਨੇਡਾ ਦੀ ਸਰਕਾਰ ਨੇ ਕਤਰ ਨੂੰ ਟੋਰਾਂਟੋ ਏਅਰਪੋਰਟ ਤੋਂ ਫਲਾਈਟਸ ਆਪਰੇਟ ਕਰਨ ਦੀ ਪਰਮਿਸ਼ਨ ਨਹੀਂ ਸੀ ਦਿੱਤੀ ਹਵਾਈ ਸਮਝੌਤਿਆਂ 'ਚ। ਹਵਾਈ ਸਮਝੌਤੇ ਲਿਖਣੇ ਪੈਂਦੇ ਨੇ ਦੋ ਮੁਲਕਾਂ ਦੇ, ਦੁਵੱਲੇ ਹਵਾਈ ਸਮਝੌਤੇ, ਬਾਇਲੇਟਰਲ ਏਅਰ ਸਰਵਿਸ ਐਗਰੀਮੈਂਟਸ। ਇਹਦੇ ਤਹਿਤ ਹੀ ਕੈਨੇਡਾ ਨੇ ਇੰਡੀਆ ਨੂੰ ਤੇ ਇੰਡੀਆ ਨੇ ਕੈਨੇਡਾ ਨੂੰ ਓਪਨ ਸਕਾਈ ਪਾਲਿਸੀ ਦਿੱਤੀ ਹੈ, ਪਰ ਸਿਰਫ ਕੈਨੇਡੀਅਨ ਕੈਰੀਅਰ ਇੰਡੀਆ ਦੇ ਛੇ ਏਅਰਪੋਰਟ ਤੇ ਜਾ ਸਕਦੇ ਨੇ। ਇਸੇ ਤਰ੍ਹਾਂ ਇੰਡੀਆ ਦੇ ਕੈਰੀਅਰ ਚਾਰ ਏਅਰਪੋਰਟਸ ਤੇ ਜਾ ਸਕਦੇ ਨੇ ਕੈਨੇਡਾ ਦੇ, ਤੇ ਦੋ ਜਾਂ ਇੱਕ ਹੋਰ ਉਹਨਾਂ ਦੀ ਚੁਆਇਸ ਦਾ, ਜਿੰਨੀਆਂ ਮਰਜ਼ੀ ਫਲਾਈਟਸ। ਸੋ ਕੈਨੇਡਾ ਨੇ ਵੀ ਹੁਣ ਕਤਰ ਨੂੰ ਸੱਤ ਫਲਾਈਟਾਂ ਜਿਹੜੀਆਂ ਨੇ ਕਤਰ ਕੋਲ ਹਨ ਹੁਣ ਟੋਰਾਂਟੋ ਦੀਆਂ, ਤੇ ਆਪਰੇਟ ਕਰਨਗੇ। ਉਮੀਦ ਕਰਦੇ ਹਾਂ ਕਿ ਆਓ ਐਡਵੋਕੇਸੀ ਕਰੀਏ ਕਿ ਉਹ ਵੈਂਕੂਵਰ ਲਈ ਵੀ ਉਹਨਾਂ ਨੂੰ ਪਰਮਿਸ਼ਨ ਦੇਣ ਜਾਂ Qatar Airways ਡਿਮਾਂਡ ਕਰੇ ਕਿ ਅਸੀਂ ਵੈਂਕੂਵਰ ਜਾਣਾ ਹੈ ਤੇ ਹਵਾਈ ਸਮਝੌਤੇ ਅਪਡੇਟ ਹੋਣ, ਤਾਂ ਜੋ ਕੁਝ ਆਪਸ਼ਨਸ ਵਧਣ, ਅੰਮ੍ਰਿਤਸਰ ਦੋਹਾ, ਦੋਹਾ ਤੋਂ ਵੈਂਕੂਵਰ ਵੀ। ਪਰ ਹੁਣ ਅੰਮ੍ਰਿਤਸਰ ਤੋਂ ਟੋਰਾਂਟੋ, ਟੋਰਾਂਟੋ ਕੈਲਗਰੀ, ਟੋਰਾਂਟੋ ਤੋਂ ਹੀ ਲੋਕ ਵੈਂਕੂਵਰ ਵੀ ਜਾ ਸਕਦੇ ਨੇ ਜਾਂ ਮੌਂਟਰੀਅਲ ਤੋਂ ਵੀ, ਤੇ ਜਾਂ ਅਮਰੀਕਾ ਰਾਹੀਂ ਕੈਨੇਡਾ ਜਾਇਆ ਜਾ ਸਕਦਾ ਹੈ, ਪਰ ਉਹ ਟੂ ਸਟਾਪ ਕਨੈਕਟੀਵਿਟੀ ਹੋ ਜਾਂਦੀ ਹੈ। ਪਰ ਜਿਹੜੀ ਆਪਸ਼ਨ ਨਿਓਜ਼ ਏਅਰਲਾਈਨ ਅੰਮ੍ਰਿਤਸਰ ਤੋਂ ਬੰਦ ਹੋ ਗਈ ਹੈ, ਉਹਦੇ ਕਾਰਨ ਇਹ ਫਲਾਈਟਸ ਜਿਹੜੀਆਂ ਨੇ ਕੁਝ ਰਿਲੀਫ ਹੈ। ਜੇਕਰ ਫਲਾਈਟਸ ਮਹਿੰਗੀਆਂ ਨੇ ਤੇ ਜ਼ਰੂਰ ਆਬਵੀਅਸਲੀ ਵਾਇਆ ਦਿੱਲੀ ਏਅਰ ਇੰਡੀਆ ਤੇ ਜਾਂ ਹੋਰ ਏਅਰਲਾਈਨਸ ਤੇ ਅੰਮ੍ਰਿਤਸਰ ਨੂੰ ਤਰਜੀਹ ਦੇਵੋ, ਤਾਂ ਜੋ ਵੱਧਦੀ ਗਿਣਤੀ, ਸਾਡੇ ਕੋਲ ਡੇਟਾਬੇਸ ਹੋਣਾ ਚਾਹੀਦਾ ਹੈ, ਡੇਟਾ ਹੋਣਾ ਚਾਹੀਦਾ ਹੈ ਕਿ ਪੰਜਾਹ ਹਜ਼ਾਰ, ਸੱਠ ਹਜ਼ਾਰ ਲੋਕ ਸਾਲ ਚ ਅੰਮ੍ਰਿਤਸਰ ਜਾ ਰਹੇ ਨੇ। ਫਿਰ ਅਸੀਂ ਏਅਰ ਇੰਡੀਆ ਨਾਲ ਹੋਰ ਐਡਵੋਕੇਸੀ ਕਰ ਸਕਦੇ ਹਾਂ, ਹੋਰ ਮਜ਼ਬੂਤ ਤਰੀਕੇ ਨਾਲ ਆਪਣਾ ਕੇਸ ਪੇਸ਼ ਕਰ ਸਕਦੇ ਹਾਂ, ਕਿਉਂਕਿ ਏਅਰ ਇੰਡੀਆ ਨੇ ਇਵੈਂਚੁਅਲੀ ਦੋ ਹਜ਼ਾਰ ਛੱਬੀ ਤੋਂ ਜਹਾਜ਼ ਹੋਰ ਲੈਣੇ ਨੇ, ਇੰਪਰੂਵ ਕਰਨਾ ਹੀ ਕਰਨਾ ਹੈ ਉਹਨਾਂ ਨੇ, even though right now they are struggling. But ਆਓ ਅਸੀਂ ਰਲ ਮਿਲ ਕੇ ਅੰਮ੍ਰਿਤਸਰ ਨੂੰ ਤਰਜੀਹ ਦਈਏ ਤੇ ਇਹਨਾਂ ਉਡਾਨਾਂ ਨੂੰ ਕਾਮਯਾਬ ਕਰੀਏ। ਬਹੁਤ ਬਹੁਤ ਧੰਨਵਾਦ।